ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਦੇ ਵਿੱਚ ਨੇ, ਸਾਰੇ ਸੰਸਾਰ ਦੇ ਵਿੱਚ ਨੇ। ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ, ਜੋ ਕੁਝ ਉਸ ਦੀਆਂ ਖਾਹਿਸ਼ਾਂ ਨੇ ਪੂਰੀਆਂ ਹੋਵਣ, ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹੋਵਣ। ਇੱਕ ਸ਼ਕਤੀਸ਼ਾਲੀ ਮਨੁੱਖ, ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ, ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ। ਹੁਣ 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ? ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੈ ਕਿ ਪਰਮਾਤਮਾ ਤੋਂ ਬਿਨਾਂ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾਂ ਪਰਮਾਤਮਾ ਨੂੰ ਇੱਕ ਪਾਸੇ ਕੀਤਿਆਂ ਪੂਰੀਆਂ ਨਹੀਂ ਕਰ ਸਕਦਾ। ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ, ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ, ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ, ਗੁਸਤਾਖੀ ਮਾਫ, ਤਾਂ ਹੀ ਕੇਸਾਂ ਨੂੰ ਕੈਂਚੀ ਲਾ ਸਕਦਾ ਹੈ। ਗੁਰੂ ਨੂੰ ਇੱਕ ਪਾਸੇ ਕਰੇ, ਐ ਕਲਗੀਧਰ ਤੋਂ ਇੱਕ ਪਾਸੇ ਹੋ, ਆਪਾਂ ਉਸ ਤਰ੍ਹਾਂ ਫੇਰਨਾ ਹੈ, ਕੈਂਚੀ ਫੇਰਨੀ, ਬਾਰ-ਬਾਰ ਮੈਂ ਮਾਫੀ ਮੰਗ ਲਵਾਂ, ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ, ਤੂੰ ਜ਼ਰਾ ਇੱਕ ਪਾਸੇ ਹੋ, ਤੂੰ ਇੱਕ ਪਾਸੇ ਹੋਏਗਾ ਤੇ ਦਾੜ੍ਹੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ। ਤੂੰ ਸਾਹਮਣੇ ਆ ਗਿਆ, ਕੋਲ ਬੈਠ ਗਿਆ, ਤਾਂ ਫਿਰ ਮੈਂ ਉਸ ਤਰ੍ਹਾਂ ਕਿਵੇਂ ਚਲਾਵਾਂਗਾ, ਫਿਰ ਤੇ ਕੰਘਾ ਹੀ ਫੇਰਨਾ ਪਏਗਾ। ਬੜੇ ਧਿਆਨ ਨਾਲ ਸੁਣਨਾ ਹੈ, ਭਾਵੇਂ ਦਿਲ ਸ਼ਿਕਨੀ ਦੀ ਗੱਲ, ਪਰ ਮੈਂ ਕੀ ਕਰਾਂ, ਸਤਿਗੁਰੂ ਦਾ ਡੰਡੋਰਚੀ ਹਾਂ, ਆਪਣੇ ਫਰਜ਼ ਨੂੰ ਨਿਭਾਉਣਾ। ਨਿਰੀਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ, ਉਹਦੀਆਂ ਖਾਹਿਸ਼ਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ, ਇਨਕਾਰ ਕਰ ਦਿੰਦਾ ਹੈ, ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ, ਉਹ ਕਰ ਨਹੀਂ ਸਕਦਾ। ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਆਉਂਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ? ਉਹ ਤਿੰਨ ਭਰਾਵਾਂ ਦਾ ਕਾਤਲ ਹੈ, ਆਪਣੇ ਤਿੰਨ ਭਰਾ ਮਾਰ ਦਿੱਤੇ, ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ, ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਮਾਇਆ। ਇਹ ਸਭ ਕੁਝ ਕਰ ਸਕਦਾ ਸੀ?
ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ, ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ। ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ, ਮੰਗ ਨੇ, ਰੱਬ ਦੀ ਕੋਈ ਗੱਲ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਪਰਮਾਤਮਾ ਨੂੰ ਮੰਨਦਾ ਨਹੀਂ ਹੈ, ਪਰਮਾਤਮਾ ਕੋਲੋਂ ਮੰਗਦਾ ਹੈ। ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਜਦ ਵੀ ਪਰਮਾਤਮਾ ਕੋਲ ਮੰਗਦਾ ਹੈ, ਬੀਆ ਸ਼ਬਦ ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਚ ਵਰਤਿਆ ਤੇ ਜਾਂਦਾ, ਪਰ ਅਰਥ ਬਦਲ ਜਾਂਦੇ ਨੇ। ਲਾਹੌਰ ਤੋਂ ਪਰੇ ਬੀਆ ਦੇ ਅਰਥ ਹੁੰਦੇ ਨੇ ਹੋਰ, ਬੀਆ ਦੇ ਹੋਰ ਦੇ, ਪਰ ਲਾਹੌਰ ਤੋਂ ਇਹਦੇ ਚੜ੍ਹਦੇ ਪੰਜਾਬ ਦੇ ਬੀਆ ਦੇ ਅਰਥ ਪਰੂਥਾ ਕਰਦੇ ਨੇ, ਬਈ ਰੋਟੀ, ਕੱਲ ਦੀ ਰੋਟੀ, ਬਿਆ ਭੋਜਨ, ਪਰੂਥਾ ਭੋਜਨ। ਬਹਿ ਦੇ ਅਰਥ ਪਰੂਥਾ ਕਰਦੇ ਨੇ, ਲੇਕਿਨ ਲਾਹੌਰ ਤੋਂ ਪਰੇ ਸਰਗੋਧਾ, ਸਿਆਲਕੋਟ, ਰਾਵਲਪਿੰਡੀ ਇਤਿਆਦਿਕ ਬਿਆ ਦੇ ਅਰਥ ਹੋਰ ਹੋਰ, ਬਿਆ ਦੇ ਹੋਰ ਦੇ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ, ਪਰਮਾਤਮਾ ਨੂੰ ਨਹੀਂ ਮੰਗਦਾ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਇਹ ਪਰਮਾਤਮਾ ਨੂੰ ਮੰਨਦਾ ਨਹੀਂ, ਪਰਮਾਤਮਾ ਕੋਲ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ। ਇਹਦਾ ਸੰਬੰਧ ਮੰਗਣ ਦਾ ਹੈ। ਮੰਗਣ ਦਾ ਜਿਸ ਦਾ ਸੰਬੰਧ ਹੈ, ਮਹਾਰਾਜ ਕਹਿੰਦੇ ਨੇ ਇਆਣਾ ਹੈ, ਮੰਮਾ ਮੰਗਨ ਹਾਰ ਇਆਣਾ। ਸ਼ਾਇਦ ਆਪ ਨੂੰ ਪਤਾ ਹੋਵੇ, ਆਪ ਗ੍ਰਸਤੀ ਹੋ, ਛੋਟਾ ਮਾਸੂਮ ਬੱਚਾ ਇਹ ਅਜੇ ਮੰਗਣਾ ਹੀ ਜਾਣਦਾ, ਲੈਣਾ ਹੀ ਜਾਣਦਾ। ਉਹਦੇ ਕੋਲ ਪੰਜ ਖਿਡੌਣੇ ਹੋਵਣ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ, ਦੋਵੇਂ ਛੋਟੇ ਹੋਣ, ਤੇ ਜਿਹਦੇ ਕੋਲ ਪੰਜ ਨੇ ਨਾ, ਉਹਨੂੰ ਕਹਿ ਲਈਏ ਤੂੰ ਇੱਕ ਇਸ ਨੂੰ ਦੇ ਦੇ, ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ, ਉਹਦੇ ਕੋਲ ਦੋ ਹੋਣਗੇ, ਇੱਕ ਖਿਡੌਣਾ ਇਹਨੂੰ ਦੇ। ਉਹਦਾ ਵਸ ਲੱਗੇ ਦੂਜੇ ਕੋਲ ਇੱਕ ਵੀ ਖੋਵੇਗਾ, ਆਪਣੇ ਪੰਜਾਂ ਦੇ ਚੋਂ ਇੱਕ ਨਹੀਂ ਦੇਗਾ। ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ, ਲੈਣਾ ਜਾਣਦਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲੋਂ, ਬੱਚਾ ਹੈ, ਇਆਣਾ ਹੈ। ਮੰਮਾ ਮੰਗਨ ਹਾਰ ਇਆਣਾ, ਦੇਨ ਹਾਰ ਦੇ ਰਹੋ ਸਿਜਾਣਾ। ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ, ਛੋਟੇ ਜਿਹੇ ਮਾਸੂਮ ਬੱਚੇ ਨੂੰ ਕੀ ਚਾਹੀਦਾ ਹੈ। ਜੇ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ। ਕਿਆ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ? ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨਾ ਕਬਹੂ ਥੀਆ।
ਮੰਗਣ ਦਾ ਸੰਬੰਧ ਹੈ, ਮੰਨਣ ਦਾ ਸੰਬੰਧ ਨਹੀਂ। ਹੁਣ ਮੈਂ ਅਰਜ਼ ਕਰਦਿਆਂ ਦੋ ਨੁਕਤੇ ਹੋਰ ਬਿਆਨ ਕਰਦਿਆਂ ਤੇ ਮੈਂ ਸਮਾਪਤੀ ਕਰਾਂ। ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ, ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ? ਕਿੱਥੋਂ ਲੈਂਦਾ ਹੈ? ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਤੁਹਾਡੀ ਪਕੜ ਦੇ ਚ ਆ ਜਾਏਗੀ। ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਕਿਉਂ? ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ। ਬ੍ਰਹਮ ਤੇ ਬ੍ਰਹਮ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ। ਇਹ ਨਹੀਂ ਗਿਆਨ ਅੱਜ ਮਿਲ ਗਿਆ ਤੇ ਬ੍ਰਹਮ ਕੱਲ ਮਿਲੇਗਾ, ਬ੍ਰਹਮ ਅੱਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ, ਕਤਈ ਨਹੀਂ, ਦੋਵੇਂ ਇਕੱਠੇ ਮਿਲਦੇ ਨੇ। ਜਿਵੇਂ ਕੋਈ ਇਹ ਆਖੇ ਬੜੀ ਧੁੱਪ ਨਿਕਲੀ ਹੈ, ਬੜਾ ਚਾਨਣ ਹੈ, ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜਦ ਇਤਨੀ ਧੁੱਪ ਨਿਕਲੀ ਹੈ, ਇਤਨਾ ਚਾਨਣਾ ਹੈ ਤੇ ਸੂਰਜ ਹੈ, ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਹੈ, ਚਾਨਣਾ ਤੇ ਬੜਾ ਹੈ, ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ। ਇਹ ਗਲਤ ਹੈ। ਤੇ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ, ਨਿਕਲਿਆ ਹੋਇਆ ਹੈ, ਕਮਾਲ ਦੀ ਗੱਲ ਹੈ, ਚਾਨਣਾ ਤੇ ਹੈ ਹੀ ਕੋਈ ਨਹੀਂ। ਇਹ ਕਿਸ ਤਰ੍ਹਾਂ ਹੋ ਗਿਆ? ਸੂਰਜ ਹੈ ਤਾਂ ਦਿਨ ਵੀ ਹੈ, ਦਿਨ ਹੈ ਤਾਂ ਸੂਰਜ ਹੈ, ਸੂਰਜ ਹੈ ਤਾਂ ਚਾਨਣਾ ਹੈ, ਚਾਨਣਾ ਹੈ ਤਾਂ ਸੂਰਜ ਵੀ ਹੈ, ਬ੍ਰਹਮ ਹੈ ਤਾਂ ਨਾਲ ਗਿਆਨ ਵੀ ਹੈ, ਗਿਆਨ ਹੈ ਤਾਂ ਬ੍ਰਹਮ ਵੀ ਹੈ, ਗਿਆਨ ਹੈ ਤਾਂ ਭਗਵਾਨ ਹੈ, ਭਗਵਾਨ ਹੈ ਤਾਂ ਗਿਆਨ ਹੈ। ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ, ਅੱਗੇ ਪਿੱਛੇ ਨਹੀਂ ਪ੍ਰਗਟ ਹੁੰਦੇ। ਇਸ ਵਾਸਤੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਫਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ? ਇਹ ਦੋ ਨੁਕਤੇ ਮੈਂ ਤੁਹਾਨੂੰ ਬਿਆਨ ਕਰਨ ਲੱਗਾ ਤੇ ਫਿਰ ਸਮਾਪਤੀ। ਰਾਏਪੁਰ ਵਿੱਚ ਇੱਕ ਤਾਰਕਿਕ ਬੰਦੇ ਨੇ ਸਵਾਮੀ ਵਿਵੇਕਾਨੰਦ ਤੇ ਇੱਕ ਪ੍ਰਸ਼ਨ ਕੀਤਾ ਸੀ, ਜਿਹਨੇ ਕਿਸੇ ਵਕਤ ਕਿਹਾ ਸੀ ਵਿਵੇਕਾਨੰਦ ਨੇ, ਅਗਰ ਭਾਰਤ ਨੂੰ ਬਚਾਉਣਾ ਹੈ ਤਾਂ ਹਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਲਾਡਲਾ ਹੋਣਾ ਚਾਹੀਦਾ ਹੈ। ਉਸੇ ਤੋਂ ਪ੍ਰੇਰਿਤ ਹੋ ਕੇ ਮਦਨ ਮੋਹਨ ਮਾਲਵੀਆ ਨੇ ਵੀ ਕਹਿ ਦਿੱਤਾ, ਅਗਰ ਭਾਰਤ ਨੂੰ ਆਜ਼ਾਦ ਰੱਖਣਾ ਹੈ ਤੇ ਇਹਦੀ ਸੰਸਕ੍ਰਿਤੀ ਨੂੰ ਬਚਾਈ ਰੱਖਣਾ ਹੈ ਤਾਂ ਹਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ, ਮਦਨ ਮੋਹਨ ਮਾਲਵੀਆ, ਜਿਹਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ। ਇੱਕਦਮ ਉਹਨਾਂ ਦੀ ਗੱਲ ਪਕੜ ਦੇ ਚ ਆ ਗਈ, ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ? ਕਿਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ? ਕਿਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ? ਵਿਵੇਕਾਨੰਦ ਬੋਲ ਪਏ, ਬਲਾਈਂਡ ਫੇਥ ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਦੇ ਨਾਲ, ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ।
ਅੰਧ ਵਿਸ਼ਵਾਸ ਵੀ ਚਾਹੀਦਾ ਹੈ, ਪਰ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ। ਪਰਮਾਤਮਾ ਤੇ ਪ੍ਰਕਾਸ਼ਮਾਨ ਹੈ, ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾ ਸਮਝੀ ਦੇ ਚ ਵੀ, ਤਾਂ ਯਕੀਨ ਜਾਣੋ ਜ਼ਿੰਦਗੀ 'ਚ ਚਾਨਣਾ ਹੀ ਚਾਨਣਾ ਹੋ ਜਾਏਗਾ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ। ਪਰ ਮਨੁੱਖ ਉਸ ਦੇ ਮਾਰਗ ਤੇ ਕਿਸ ਤਰ੍ਹਾਂ ਚੱਲੇ? ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ। ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ, ਅਕਸ਼ਰੀ ਗਿਆਨ ਹੈ, ਅਨੁਭਵੀ ਗਿਆਨ ਨਹੀਂ ਹੈ। ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਹੁੰਦਾ ਹੈ, ਸਮਝਣ ਸਮਝਾਉਣ ਵਾਸਤੇ ਹੁੰਦਾ ਹੈ। ਅਨੁਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ, ਮਨੁੱਖ ਉਹ ਨਹੀਂ ਰਹੇਗਾ। ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ ਸ਼ੂਦਰ ਨੂੰ ਪੜ੍ਹਾਉਂਦੇ ਵੀ ਨਹੀਂ ਸਨ। ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ, ਉਹਨੂੰ ਅਨੁਭਵੀ ਗਿਆਨ ਕਹਿੰਦੇ ਨੇ, ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ। ਅਨੁਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ। ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ, ਬਦਲਦੀ ਕੋਈ ਨਹੀਂ। ਇਹ ਵੀ ਮੈਂ ਕਤਈ ਨਹੀਂ ਬਦਲਦੀ। ਧੂਆਂਧਾਰ ਤਕਰੀਰਾਂ ਚੱਲਦੀਆਂ ਨੇ, ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ। ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ, ਸੁਣਾ ਦਿਆਂ। ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਨਾਂ, ਐ ਖੁਦਾ ਤੇਰਾ ਪਤਾ ਮੈਂ ਕਿਹਦੇ ਕੋਲ ਪੁੱਛਾਂ? ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਨਾਂ, ਐ ਖੁਦਾ ਦੱਸ ਤੇ ਸਹੀ ਮੈਂ ਤੇਰੇ ਘਰ ਦਾ ਰਸਤਾ ਕਿਹਦੇ ਕੋਲ ਪੁੱਛਾਂ, ਕੌਣ ਮੈਨੂੰ ਦੱਸੇ? ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਨਾਂ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਦੇ ਕੋਲ ਤੇਰੀ ਖਬਰ ਸੀ ਉਹ ਤੇ ਖਬਰ ਦੱਸਣ ਜੋਗਾ ਹੀ ਨਹੀਂ ਸੀ, ਚੁੱਪ ਖਾਮੋਸ਼। ਤੇ ਜਿਹੜੇ ਖਬਰ ਦੱਸਦੇ ਪਏ ਨੇ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਬੜੀ ਕਮਾਲ ਦੀ ਚੋਟ ਕੀਤੀ ਹੈ ਇਸ ਸ਼ਾਇਰ ਨੇ।